ਇਹੀ ਕਹਿਣਾ ਚਾਹੁੰਦੇ ਵੀ ਸਾਡੇ ਜਿਹੜੇ ਚਾਰ ਪੰਜ ਪਿੰਡ ਆ ਨਾ, ਉਹਨਾਂ ਨਾਲ ਧੱਕਾ ਕਰ ਰਹੀ ਹੈ NHI। ਸਾਡੇ ਜਿੱਦਾਂ ਹੁਣ ਜਿੰਨੇ ਵੀ ਰਾਸਤੇ ਸੀ ਸਾਰੇ ਬਲੌਕ ਹੋ ਗਏ ਨਾ, ਖੂਹਾਂ ਤੇ ਖੱਤਿਆਂ ਤੇ ਆਉਣ ਦੀ ਕਨੈਕਟੀਵਿਟੀ ਸਾਰੀ ਖਤਮ ਹੋ ਗਈ ਹੈ।
ਠੀਕ ਆ।
ਹਨਾ ਜੀ, ਜੇ ਹੁਣ ਇਹਨਾਂ ਨੇ ਸਾਨੂੰ ਸਰਵਿਸ ਰੋਡ ਵੀ ਨਹੀਂ ਦਿੱਤਾ ਹੈਗਾ ਜੀ। ਠੀਕ ਹੈ ਜੀ। ਜੇ ਸਰਵਿਸ ਰੋਡ ਨਹੀਂ ਦਿੰਦੇ ਵੀ ਸਾਰੀ ਕਨੈਕਟੀਵਿਟੀ ਖੂਹਾਂ ਤੇ ਜਾਣ ਦੀ, ਘਰਾਂ ਨੂੰ ਵੀ, ਕਈ ਘਰ ਵੀ ਆ, ਡੇਰੇ ਵੀ ਆ, ਸਾਰਿਆਂ ਦੀ ਬੰਦ ਆ ਨਾ। ਜੇ ਹੁਣ ਅਸੀਂ ਇਸੇ ਕਰਕੇ ਦੋ ਪਿੰਡ ਇਸ ਟਾਈਮ ਇਕੱਠੇ ਹੋਏ ਆ, ਪੱਦੀ ਖਾਲਸਾ, ਬਿਰਕਾਂ, ਇੰਦਣਾ ਕਲਾਸਕੇ, ਤਿੰਨ ਪਿੰਡ ਅੱਜ, ਜਾਜੋ ਮਜਾਰਾ ਵੀ, ਵੀ ਇਹਨਾਂ ਨਾਲ ਕੰਮ ਰੋਕਿਆ ਜਾਵੇ। ਇਹਨਾਂ ਨੂੰ ਅਸੀਂ ਸੱਤਵੇਂ ਮਹੀਨੇ ਦੇ ਜਿੱਦਾਂ ਲੈਟਰ ਲਿਖ ਕੇ ਦਿੱਤੀ ਆ ਵੀ ਸਾਨੂੰ ਆਹ ਤਿੰਨ ਚੀਜ਼ਾਂ ਚਾਹੀਦੀਆਂ, ਵੀ ਸਾਡੀ ਪੁਲੀ ਵੱਡੀ ਕਰੋ, ਰਾਸਤੇ
ਮੰਨ ਲਓ ਜਿਹੜੀ ਤੁਹਾਡੀ ਮੰਗ ਆ, ਤੁਸੀਂ ਇਹਨਾਂ ਨੂੰ ਦੇ ਚੁੱਕੇ ਆ?
ਹਾਂਜੀ, ਦੇ ਚੁੱਕੇ ਆ। ਸੱਤਵੇਂ ਮਹੀਨੇ ਦੀ ਦਿੱਤੀ ਆ, 30 ਤਰੀਕ ਦੀ।
ਕਿਹਨਾਂ ਨੂੰ ਦਿੱਤੀ ਸੀ?
NHI ਵਾਲਿਆਂ ਨੂੰ।
ਤੇ ਕੀ ਕਿਹਾ ਉਹਨਾਂ ਨੇ?
ਇਹਨਾਂ ਨੇ ਸਾਡੀ ਮੰਗਾਂ ਨਹੀਂ ਉਹ ਮੰਨੀਆਂ। ਇਸ ਕਰਕੇ ਪਹਿਲਾਂ ਪਿੰਡ ਪੱਦੀ ਖਾਲਸਾ ਧਰਨਾ ਲੱਗਾ ਸੀ। ਅੱਜ ਅਸੀਂ ਪਿੰਡ ਬਿਰਕਾਂ ਦੇ ਵਿੱਚ ਵੀ ਧਰਨਾ ਸ਼ੁਰੂ ਕਰਨ ਲੱਗੇ ਆ ਵੀ ਇਹਨਾਂ ਦਾ ਸਾਰਾ ਕੰਮ ਬੰਦ ਕਰਾ ਦਿੱਤਾ ਆ। ਜਿੰਨੀਆਂ ਗੱਡੀਆਂ ਇਹਨਾਂ ਦੀਆਂ, ਜੋ ਵੀ ਵਰਕ ਇਹਨਾਂ ਦਾ ਸਾਰਾ ਬੰਦ ਕਰਾਤਾ ਟੋਟਲੀ। ਨਾ ਤਾਂ ਇਹ ਆ ਕੇ ਸਾਨੂੰ ਤੰਗ ਕਰਨ, ਨਾ ਅਸੀਂ ਇਹਨਾਂ ਨੂੰ ਤੰਗ ਕਰਾਂਗੇ ਜੀ। ਠੀਕ ਹੈ ਜੀ।
ਜਿੰਨਾ ਚਿਰ ਕੋਈ ਫੈਸਲਾ ਨਹੀਂ
ਜਿੰਨਾ ਚਿਰ ਸਾਡਾ ਇਹਨਾਂ ਦਾ ਫੈਸਲਾ ਨਹੀਂ ਹੁੰਦਾ, ਨਾ ਤਾਂ ਕੋਈ ਵੱਡਾ ਅਫਸਰ ਆ ਕੇ ਸਾਨੂੰ ਮਿਲਦਾ ਹੀ ਹੈ ਜੀ। ਹੁਣ ਮੈਡਮ ਆਈ ਆ, ਉਹਨੇ ਸਾਡੇ ਨਾਲ ਕਿਸੇ ਚੱਜ ਗੱਲ ਨਹੀਂ ਕੀਤੀ, PT madam. ਇਹਨਾਂ ਦੇ ਵੱਡੇ ਮੈਡਮ ਹੈ, PT madam, ਉਹ ਆਏ ਸੀਗੇ, ਉਹਨਾਂ ਨੇ ਕਿਸੇ ਚੱਜ ਸਾਡੇ ਨਾਲ ਗੱਲ ਹੀ ਨਹੀਂ ਕੀਤੀ, ਨਾ ਸਾਨੂੰ ਕੁਝ ਦੱਸਿਆ ਨਾ। ਉਹ ਤਾਂ ਭੱਜੇ ਹੀ ਗਏ, ਸਮਝ ਲਓ ਘੇਰਿਆ ਹੀ ਸੀਗਾ ਉਹਨਾਂ ਨੂੰ ਦੌੜ ਕੇ ਅਸੀਂ। ਤੇ ਸਾਡੀ ਮੇਨ ਮੰਗ ਇਹੀ ਆ ਵੀ ਸਾਨੂੰ ਸਰਵਿਸ ਰੋਡ ਦਿੱਤੀ ਜਾਵੇ। ਸਾਡੇ ਜਿਹੜੇ ਪੁਲ ਆ ਉਹ ਘੱਟ ਤੋਂ ਘੱਟ 18 ਫੁੱਟ ਹੋਣੇ ਚਾਹੀਦੇ ਆ, ਜਿੱਥੇ ਵੀ ਸਾਡੀ ਕੋਈ ਕੰਪੈਨ ਲੰਘ ਸਕੇ, ਟਰਾਲੀ ਲੰਘ ਸਕੇ ਗੰਨਿਆਂ ਦੀ, ਜੋ ਵੀ ਸਾਡੇ ਖੇਤੀਬਾੜੀ ਦੇ ਸਾਧਨ ਆ ਉਹ ਸਾਰੇ ਲੰਘ ਸਕਣ। ਸਾਡੀ ਕੋਈ ਲੜਾਈ ਨਹੀਂ ਇਹਨਾਂ ਨਾਲ, ਸਾਡੀ ਸਿਰਫ ਆਪਣੀਆਂ ਜਾਇਜ਼ ਮੰਗਾਂ ਆ ਇਹ, ਅਸੀਂ ਇਹਨਾਂ ਤੋਂ ਕੋਈ ਨਾਜਾਇਜ਼ ਮੰਗ ਨਹੀਂ ਕਰਦੇ। ਠੀਕ ਹੈ ਜੀ।
ਜਿਹੜੀ ਬਣਦੀ ਮੰਗ ਆ, ਤੁਸੀਂ ਉਹ ਜਾਇਜ਼ ਹੈ ਨਾ।
ਬਣਦੀ ਆ ਜੀ, ਜਾਇਜ਼ ਹੈ ਜੀ ਇਹ। ਹਨਾ, ਸਾਡੇ ਸਾਰੇ ਖੱਤਿਆਂ ਦੀ ਨਹੀਂ ਕਨੈਕਟੀਵਿਟੀ ਖਤਮ ਕਰ ਦਿੱਤੀ ਹੈ ਨਾ ਜੀ।
ਤੇ ਜਿਹੜਾ ਆਉਣ ਜਾਣ ਦਾ ਰਸਤਾ ਉਹ ਕਿੱਦਾਂ ਦਾ, ਕਿਸ ਤਰ੍ਹਾਂ ਤੇ ਫਿਰ ਕਿੱਧਰ ਦੀ ਜਾਓਗੇ ਤੇ ਕਿੱਧਰ ਦੀ ਆਓਗੇ ਤੁਸੀਂ?
ਵੈਲਿਊ ਖਤਮ ਕਰਤੀ। ਖਤਮ ਹੈ, ਖਤਮ ਹੈ ਇਸ ਟਾਈਮ ਜੀ। ਨਹੀਂ, ਉਹੀ ਤਾਂ ਅਸੀਂ ਮੰਗ ਕਰਨ ਡਏ ਇਹਨਾਂ ਤੋਂ ਵੀ ਸਾਡਾ ਰਸਤਾ ਦੇਣ, ਸਾਨੂੰ ਸਰਵਿਸ ਰੋਡ ਬਣਾ ਕੇ ਦੇਣ ਇਹ।
ਠੀਕ ਆ, ਤੇ ਇਹ ਜਿਹੜਾ ਕੰਮ ਚੱਲ ਰਿਹਾ ਤੇ ਇਹਨੂੰ ਕੀ ਤੁਸੀਂ ਬੰਦ ਕਰਾ ਰਹੇ ਪੱਕਾ?
ਹਾਂਜੀ, ਪੱਕਾ ਬੰਦ ਕਰਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ, ਮੈਂ ਪੱਦੀ ਖਾਲਸਾ ਪਿੰਡ ਦਾ ਸਰਪੰਚ ਹਾਂ ਜੀ।
ਠੀਕ ਹੈ ਜੀ।
ਤੇ ਜਿੰਨਾ ਚਿਰ ਸਾਡੀ ਇਹ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਨਾ ਚਿਰ ਇਹ ਧਰਨਾ ਚੱਲਦਾ ਰਹੂਗਾ।
ਬਾਈ ਚਾਂਸ ਅਗਰ ਤੁਹਾਡੀ ਮੰਗ ਨਹੀਂ ਯਾਨੀ ਮੰਨਦੇ, ਉਸ ਤੋਂ ਬਾਅਦ ਕੀ ਕਾਰਵਾਈ ਹੈ ਤੁਹਾਡੀ?
ਨਹੀਂ, ਫੇਰ ਅਸੀਂ ਆਪਣੀ ਕਾਰਵਾਈ ਕਰਾਂਗੇ, ਇਹਨਾਂ ਨੂੰ ਬਿਲਕੁਲ ਸਾਰਾ ਹੀ ਕੰਮ ਠੱਪ ਆ, ਫੇਰ ਇਹਨਾਂ ਦੀ ਮਿੱਟੀ ਵੀ ਚੱਕ ਦੇਵਾਂਗੇ ਆਪਣੇ ਖੱਤਿਆਂ 'ਚੋਂ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ, ਜਿਹੜਾ ਰੋਡ ਬਣ ਰਿਹਾ ਆ ਔਰ ਨੁਕਸਾਨ ਵੀ ਤੁਸੀਂ ਕਹਿ ਰਹੇ ਮਤਲਬ ਬਹੁਤ ਹੋ ਰਿਹਾ ਤੇ ਵੀ ਸਾਨੂੰ ਰਸਤਾ ਵੀ ਚਾਹੀਦਾ, ਕੀ ਕਹਿਣਾ ਚਾਹੋਗੇ ਇਹਨੂੰ?
ਅਸੀਂ ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਰਸਤੇ ਕੱਚੇ ਇੱਟਾਂ ਵਾਲੇ ਰਾਹ ਆ ਜਾਂ ਪੱਕੇ ਰਾਹ ਆ, ਸਾਨੂੰ ਉਹ ਪੁਲ ਜਿਹੜੇ ਆ ਉਹ ਘੱਟ ਤੋਂ ਘੱਟ 18 ਜਾਂ 19 ਫੁੱਟ ਉਚਾਈ ਹੋਵੇ, 22-24 ਫੁੱਟ ਚੌੜਾਈ ਹੋਵੇ ਉਹਦੀ।
ਮਤਲਬ ਉਹਦੀ ਉਚਾਈ ਨੀਵੀਂ ਨਹੀਂ ਹੋਣੀ ਚਾਹੀਦੀ।
ਉਚਾਈ ਹੋਣੀ, ਕੰਬਾਈਨ ਵੀ ਜਾਣੀ, ਗੰਨੇ ਦੀਆਂ ਟਰਾਲੀਆਂ ਵੀ ਆਉਣੀਆਂ, ਹਰ ਵਸਤੂ ਖੇਤੀਬਾੜੀ ਦਾ ਸੰਦ ਜਿਹੜਾ ਲੰਘਣਾ ਉਹਦੀ। ਦੂਜੀ ਗੱਲ ਆ ਵੀ ਸਾਨੂੰ ਸਰਵਿਸ ਲਾਈਨ ਜਿਉਂ ਹਾਈਵੇ ਤੋਂ ਲੈ ਕੇ ਸਾਡੇ ਬਿਰਕਾਂ ਦੇ ਜਠੇਰੇ ਤੱਕ, ਉੱਥੇ ਤੱਕ ਸਰਵਿਸ ਲਾਈਨ ਜ਼ਰੂਰ ਸਾਨੂੰ ਦਿੱਤੀ ਜਾਵੇ। ਤੇ ਉਹ ਸਰਵਿਸ ਲਾਈਨ ਦੇ ਬਿਨਾਂ ਕੇਦੀ ਜਾਵਾਂ, ਕਿਹੜਾ ਜਹਾਜ਼ ਲਿਆਵਾਂਗੇ ਇਹਦੇ ਉੱਪਰ ਜਾਣ ਨੂੰ? ਠੀਕ ਹੈ ਜੀ। ਤੇ ਇਸ ਕਰਕੇ ਸਾਡੀਆਂ ਮੰਗਾਂ ਜਾਇਜ਼ ਮੰਗਾਂ, ਇਹਨਾਂ ਨੂੰ ਮੰਨਣੀਆਂ ਚਾਹੀਦੀਆਂ। ਜਿੰਨਾ ਚਿਰ ਇਹ ਜਾਇਜ਼ ਸਾਡੀਆਂ ਮੰਗਾਂ ਨਹੀਂ ਮੰਨਦੇ, ਉਨਾ ਚਿਰ ਅਸੀਂ ਇਹਨਾਂ ਦਾ ਕੰਮ ਠੱਪ ਕਰ ਦੇਣਾ।
ਸੁਖਪ੍ਰੀਤ ਸਿੰਘ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਰ, ਤੁਸੀਂ ਵੀ ਕੁਛ ਆਪਣੀ ਮੰਗ ਲੈ ਕੇ ਆਏ ਆ, ਤੇ ਪਹਿਲਾਂ ਦੱਸੋ ਕੀ ਕੰਮ ਕਰਦੇ ਤੁਸੀਂ?
ਅਸੀਂ ਤਾਂ ਖੇਤੀਬਾੜੀ ਕਰਦੇ ਹਾਂ ਜੀ।
ਤੇ ਹੋਰ ਕੋਈ ਉਹ ਤੋਂ ਇਲਾਵਾ ਕੰਮ?
ਨਹੀਂ, ਨਹੀਂ, ਖੇਤੀਬਾੜੀ।
ਖੇਤੀਬਾੜੀ ਦਾ। ਤੁਸੀਂ ਇੱਕ ਗੱਲ ਕਰ ਰਹੇ ਵੀ ਸਕੂਲ ਦੀਆਂ ਬੱਸਾਂ ਜਿਹੜੀਆਂ ਨਹੀਂ ਲੰਘਣੀਆਂ, ਉਹ ਕਿਸ ਤਰ੍ਹਾਂ, ਮਤਲਬ ਕੀ ਦੇਖਦੇ ਹੋ ਤੁਸੀਂ?
ਜਿਹੜੀ ਇਹਨਾਂ ਨੇ ਜੀ ਪੁਲੀਆਂ ਦਿੱਤੀਆਂ ਰਾਹਾਂ ਤੇ, ਉਹ ਉਨੀਆਂ ਉੱਚੀਆਂ ਹੈ ਨਹੀਂ ਗੀਆਂ ਜਿੰਨੀਆਂ ਸਕੂਲ ਦੀਆਂ ਬੱਸਾਂ ਆ। ਕੋਈ ਨਾਰਮਲ ਬੱਸ ਵੀ ਨਹੀਂ ਲੰਘਣੀ, ਨਾ ਸਕੂਲ ਦੀਆਂ ਬੱਸਾਂ ਲੰਘਣੀਆਂ, ਨਿਆਣੇ ਕਿੱਧਰ ਦੀ ਜਾਊਗੇ ਪੜ੍ਹਨ?
ਇਹਦਾ ਮਤਲਬ ਪੁਲ ਨੀਵਾਂ ਹੈ ਨਾ?
ਪੁਲ ਬਹੁਤ ਨੀਵੇਂ ਆ ਜੀ, ਸਿਰਫ ਗੱਡੀ ਲੰਘਣੀ ਇੱਕ ਕਾਰ।
3 ਮੀਟਰ ਹੈ ਜੀ।
ਕਿੰਨਾ ਜੀ?
3 ਮੀਟਰ ਹੈ ਜੀ। 3 ਮੀਟਰ ਨੂੰ 9 ਫੁੱਟ ਲਾ ਲਓ ਜੀ।
ਕੁਛ ਨਹੀਂ, ਫਿਰ ਨੀਵਾਂ ਬਣ ਗਿਆ, ਹਨਾ?
ਕਾਰ ਹੀ ਲੰਘਣੀ ਜੀ ਸਿਰਫ, ਜਾਂ ਮੋਟਰਸਾਈਕਲ ਲੰਘਣੇ, ਹੋਰ ਕੁਛ ਨਹੀਂ ਲੰਘਣਾ ਜੀ। ਬੰਦੇ ਜਾਊਗੇ ਕਿੱਧਰ ਦੀ?
ਉਹ ਵੀ ਡਬਲ ਕ੍ਰਾਸਿੰਗ ਨਹੀਂ ਹੋਣੀ, ਸਿੰਗਲ ਹੀ ਰਹਿਣੀ ਆ।
ਮਤਲਬ ਤੁਹਾਡੀ ਮੰਗ ਇਹੋ ਆ ਵੀ ਪੁਲ ਉੱਚਾ ਬਣ ਜਾਏ ਤਾਂ ਕੋਈ ਦਿੱਕਤ ਨਹੀਂ।
ਪੁਲ ਉੱਚੇ ਤੇ ਸਰਵਿਸ ਰੋਡ ਚਾਹੀਦਾ ਜੀ ਸਾਨੂੰ ਪੂਰਾ।
ਠੀਕ ਆ।
ਹਾਂਜੀ, ਸਰਵਿਸ ਰੋਡ ਨਾਲ ਅਸੀਂ ਜਿੱਧਰ ਨੂੰ ਮਰਜ਼ੀ ਜਾ ਸਕਦੇ ਪਿੰਡ ਤੋਂ, ਨਹੀਂ ਤਾਂ ਹੁਣ ਸਾਡਾ ਰਾਹ ਕਿੱਧਰ ਦੀ ਆ? ਇਹੀ ਤਾਂ ਸਾਡੀ ਮੇਨ ਮੰਗ ਆ ਵੀ ਸਰਵਿਸ ਰੋਡ ਚਾਹੀਦਾ। ਕੋਈ ਪੁਲੀ ਛੋਟੀ ਵੀ ਹੋਊਗੀ, ਅਸੀਂ ਲੰਘ ਤਾਂ ਸਕਾਂਗੇ ਸਰਵਿਸ ਰੋਡ ਸਾਨੂੰ।
ਸਹੀ ਆ।
ਸਰਵਿਸ ਰੋਡ ਵੀ ਅਸੀਂ ਇਦਾਂ ਮੰਗਦੇ ਆਂ ਵੀ ਪਿੰਡ ਜਮਾਲਪੁਰ ਤੋਂ ਲੈ ਕੇ ਤੇ ਇੱਥੇ ਆਹ ਦਸਾਂਝਾਂ ਵਾਲੇ ਰੋਡ ਨਾਲ ਬਿਰਕਾਂ ਦੇ ਜਠੇਰਿਆਂ ਤੱਕ, ਇਹ ਤਦੇ ਕਨੈਕਟੀਵਿਟੀ ਹੋਊਗੀ ਸਾਡੀ, ਮੇਨ ਹਾਈਵੇ ਨਾਲ ਫੇਰ ਹੀ ਜੁੜ ਸਕਦੇ ਹਾਂ ਜੀ।
ਸਹੀ ਆ।
ਮੰਨ ਲਓ ਜੀ ਇੱਥੋਂ ਆਪਾਂ ਜਾਣਾ ਆ ਤੇ ਇੱਥੇ ਸਾਡੇ ਪਿੰਡ ਨੂੰ ਰਾਹ ਹੀ ਹੈ ਨਹੀਂ, ਜਿਹੜੇ ਵਿੱਚ ਵਾਲੇ ਖੱਤੇ ਆ ਉਹ ਕਿੱਧਰ ਦੀ ਜਾਊਗੇ? ਜੇ ਕੋਈ ਨਾਲ ਦਾ ਜ਼ਿਮੀਂਦਾਰ ਨਾ ਲੰਘਣ ਦੇਵੇ, ਬੰਦਾ ਫਸਲ ਕਿੱਦਾਂ ਵੱਢੂਗਾ?
ਉਦਾਂ ਵੀ ਉਹਨਾਂ
ਮਤਲਬ ਜਿਹੜੀਆਂ ਮੁਸ਼ਕਲਾਂ ਤੁਹਾਡੀਆਂ ਵਧ ਰਹੀਆਂ।
ਹਾਂਜੀ।
ਖੇਤਾਂ ਦੀ ਵੈਲਿਊ ਜ਼ੀਰੋ ਕਰ ਦਿੱਤੀ।
ਜ਼ੀਰੋ ਕਰ ਦਿੱਤੀ।
ਇਹ ਤਾਂ ਜੀ ਹੁਣ 20 ਫੁੱਟ
ਜਦ ਰਸਤਾ ਹੀ ਨਹੀਂ ਹੈਗਾ, ਕੌਣ ਉਹਨਾਂ ਨੂੰ ਪੁੱਛੂਗਾ?
20 ਫੁੱਟ ਉੱਚਾ ਰੋਡ ਜਾਣਾ, ਉੱਥੋਂ ਥੱਲੇ ਕਿੱਧਰ ਦੀ ਉਤਰੂਗਾ ਬੰਦਾ? ਮਸਲਾ ਤਾਂ ਇਹੀ ਹੈ।
ਕਿਸਾਨਾਂ ਦੇ ਤਾਂ ਉੱਤੇ ਚੜ੍ਹਨ ਲਈ ਨਹੀਂ ਬਣਾਇਆ ਕੁਛ ਨਹੀਂ ਜੀ। ਉਹ ਤਾਂ ਸਿਰਫ ਵੱਡੀਆਂ ਗੱਡੀਆਂ ਲੈ ਜਾਣ, ਚੜ੍ਹ ਜਾਣ, ਉਹਦੇ ਲਈ ਆ। ਉਹਨੂੰ ਇਹ ਸਰਵਿਸ ਰੋਡ ਦੱਸੀ ਜਾਂਦੇ ਸਾਨੂੰ।
ਉਹ ਵੀ ਕੱਚਾ, ਉਹ ਦਰਖਤ ਲਾ ਦੇਣ ਉਹਦੇ ਆਲੇ ਦੁਆਲੇ ਜੀ।
ਅਸੀਂ ਤਾਂ ਇਹ ਰੋਡ ਯੂਜ਼ ਹੀ ਨਹੀਂ ਕਰਨਾ, ਸਾਨੂੰ ਤਾਂ ਛੋਟਾ ਰੋਡ ਚਾਹੀਦਾ ਇੱਕ।
ਹਾਂ, ਉੱਪਰ ਤਾਂ ਤੁਸੀਂ ਜਾਣਾ ਹੀ ਨਹੀਂ।
ਅਸੀਂ ਤਾਂ ਜਾਣਾ ਹੀ ਨਹੀਂ ਉੱਪਰ, ਅਸੀਂ ਤਾਂ ਆਪਣੇ ਖੇਤਾਂ ਨੂੰ ਜਾਣਾ।
ਇਹ ਤਾਂ ਮੇਨ ਗੱਡੀਆਂ ਵਾਸਤੇ ਉੱਪਰੋਂ ਆਈਆਂ ਚੱਲ ਗਈਆਂ ਨਾ, ਉਹਦਾ ਤਾਂ ਕੋਈ ਇਸ਼ੂ ਨਹੀਂ ਹੈਗਾ।
ਫਗਵਾੜੇ ਦਾ ਟ੍ਰੈਫਿਕ ਕੱਢਿਆ ਜੀ ਬਾਹਰ, ਸਾਡੇ ਪਿੰਡ ਨੂੰ ਥੋੜ੍ਹੀ ਕੋਈ
ਉਹਦੇ ਵਿੱਚ ਸਾਨੂੰ ਗੁੰਮਰਾਹ ਕਰਦੇ ਆ ਜੀ।
ਕੋਈ ਸਹੂਲਤ ਨਹੀਂ ਹੈ, ਮਤਲਬ ਸਹੂਲਤ ਕੋਈ ਨਹੀਂ ਨਾ।
ਉਹਦੇ ਵਿੱਚ ਹੀ ਗੁੰਮਰਾਹ ਕਰੀ ਜਾਂਦੇ ਆ ਜੀ ਵੀ ਸਰਵਿਸ ਰੋਡ ਹੈਗੀ ਆ।
ਚਲੋ, ਤੁਹਾਡਾ Doaba 20 ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਭਾਜੀ।
ਤੁਹਾਡਾ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ।
Thank you sir.
ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
Thank you sir.
ਸਾਡੀ ਗੱਲ ਸੁਣੀ, ਸਾਰਿਆਂ ਤੱਕ ਪਹੁੰਚਾਓ ਸਾਡੀ ਗੱਲ ਜੀ। ਬੰਦੇ ਵੱਧ ਤੋਂ ਵੱਧ ਨਾਲ ਜੁੜਨ ਸਾਡੇ ਆ ਕੇ।
ਧੰਨਵਾਦ ਜੀ।
ਹਾਂਜੀ, ਮੈਂ ਸਾਰੇ ਪਿੰਡ ਵਾਲਿਆਂ ਨੂੰ ਵੀ, ਹੋਰ ਬੰਦਿਆਂ ਨੂੰ ਵੀ ਕਹਿੰਦਾ ਵੀ ਜੁੜਨ ਸਾਡੇ ਨਾਲ ਆ ਕੇ, ਵੀ ਇਹ ਚੀਜ਼ਾਂ ਆਪਾਂ ਲਈਏ।
ਨਹੀਂ, ਸਾਰੇ ਇਲਾਕੇ ਦਾ ਹੀ
ਇਹ ਕਰਕੇ ਇਹ ਜਿਹੜੀ ਹੁਣ ਸੜਕ ਬਣ ਗਈ, ਇਹ ਤਾਂ ਪਤਾ ਨਹੀਂ ਸਦੀਆਂ ਤੱਕ ਰਹਿਣੀ ਆ ਜੀ। ਜੇ ਆਪਾਂ ਉਹ ਚੀਜ਼ ਆਪਣਾ ਨੂੰ ਜਿਹੜੀ ਚੀਜ਼ ਚਾਹੀਦੀ ਉਹ ਨਾ ਲਈ ਤਾਂ ਉਹ ਬਾਅਦ ਵਿੱਚ ਤਾਂ ਕਿਸੇ ਨੇ ਦੇਣੀ ਨਹੀਂ ਆਪਾਂ ਨੂੰ ਜੀ। ਜੇ ਹੁਣ ਆਪਾਂ ਨੂੰ ਸਾਲ ਵੀ ਬਹਿਣਾ ਪੈ ਜਾਵੇ, 2 ਸਾਲ ਵੀ ਲੱਗ ਜਾਣ, ਆਪਾਂ ਉਹ ਚੀਜ਼ ਲੈ ਕੇ ਉੱਠੀਏ ਜੀ।
ਹੱਲ ਹੋ ਸਕਦਾ।
ਹੱਲ ਹੋ ਸਕਦਾ ਉਸ ਚੀਜ਼ ਦਾ ਜੀ।
ਨਾਲੇ ਇਹ ਕਿਹੜਾ ਜੀ ਕਿਸੇ ਇੱਕ ਬੰਦੇ ਦਾ ਕੰਮ ਆ, ਸਾਰਿਆਂ ਦਾ ਸਾਂਝਾ ਕੰਮ ਆ, ਸਾਰੇ ਪਿੰਡਾਂ ਨੂੰ ਰਾਹ ਲੱਗਣਾ ਜੀ। ਜੇ ਆਪਾਂ ਇਹ ਸੋਚੀਏ ਜੀ ਉਹਦੇ ਨਾਲ ਨਹੀਂ ਜਾਣਾ, ਉਹਦੇ ਨਾਲ ਨਹੀਂ ਜਾਣਾ।
ਬੜਾ ਪਿੰਡ ਪੱਦੀ, ਗੁੜੇ, ਕਾਲੇ, ਇੰਦਣਾ, ਸਾਰੇ ਪਿੰਡ ਇਹ।
ਸਾਰੇ ਜਾਣੇ ਆਉਣ ਜੀ, ਕਿਸੇ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਜੀ ਇਹ।
ਸਾਡੇ ਇਕੱਲੇ ਪਿੰਡਾਂ ਨੂੰ ਨਹੀਂ ਬੈਨੀਫਿਟ, ਬਾਕੀ ਵੀ ਸਾਰੇ ਪਿੰਡਾਂ ਨੂੰ ਬਹੁਤ ਬੈਨੀਫਿਟ ਹੈ ਜੀ ਇਹਦਾ।
ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਲਈ।
Thank you.